ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ। ਅੱਜ ਦਾ ਇਹ ਦਿਨ ਸਾਡੇ ਲਈ ਬਹੁਤ ਖਾਸ ਹੈ ਜੀ। ਮੀਂਹ ਵੀ ਆ ਰਿਹਾ ਨਿੱਕਾ ਨਿੱਕਾ। ਅੱਜ ਅਸੀਂ ਜਾ ਰਹੇ ਹਾਂ ਜੀ ਰਜਨੀ ਫ਼ਿਲਮ ਦੇਖਣ ਗੁਰਦਾਸਪੁਰ ਵਿਖੇ। ਸੋ ਬਾਕੀ ਦੀ ਅਪਡੇਟਸ ਤੁਹਾਨੂੰ ਅਸੀਂ ਬਾਅਦ ਵਿੱਚ ਦਿੰਨੇ ਆਂ, ਕਿਵੇਂ ਅਸੀਂ ਜਾਂਦੇ ਹਾਂ। ਦੇਖੋ, ਨਿੱਕੇ ਨਿੱਕੇ ਬੱਚੇ ਜਾ ਰਹੇ ਆ। ਕਿੱਥੇ ਜਾ ਰਹੇ ਤੁਸੀਂ ਅੱਜ?
ਬੀਬੀ ਰਜਨੀ ਫ਼ਿਲਮ ਵੇਖਣ।
ਹਾਂਜੀ, ਚਲੋ ਬਾਕੀ ਦੀ ਅਪਡੇਟ ਤੁਹਾਨੂੰ ਦਿੰਨੇ ਆਂ, ਉੱਥੇ ਪਹੁੰਚਦੇ ਆਂ, ਦੱਸਦੇ ਆਂ ਕੀ ਕੀ ਕੀਤਾ ਅਸੀਂ।
ਲਓ ਜੀ, ਆਹ ਸਾਡੇ driver ਵੀਰ ਹੋਣੀ ਆਏ ਨੇ ਅੱਜ, ਬੱਚੇ ਲੈ ਕੇ ਆਏ ਆ। ਬੀਬੀ ਰਜਨੀ ਫ਼ਿਲਮ ਲੱਗੀ ਆ ਜੀ ਆਪਣੇ ਸਿਨੇਮੇ ਹਾਲ 'ਚ। ਹਾਂਜੀ, ਇਹ ਬੱਸ ਸਟੈਂਡ ਤੇ ਬੈਠੇ ਆ। ਆਹ ਮੱਖਣੀ ਭਾਜੀ ਆ, ਸੁੱਖਾ ਭਾਜੀ ਆ, ਕਾਲਾ ਭਾਜੀ ਆ। ਆਹ ਵੇਖ ਲਓ ਜੀ, ਗੁਰਦਾਸਪੁਰ ਬੱਸ ਅੱਡੇ ਤੇ। ਆਹ ਸਾਡੇ ਵੱਡੇ ਵਡੇਰੇ ਚਾਚਾ ਜੀ। ਉਹ ਸਾਡੇ ਪ੍ਰਾਹੁਣਾ ਜੀ ਆ, ਭਾਜੀ ਗੁਰਜੀਤ ਸਿੰਘ ਆ ਜੀ ਪੰਡਾਲਾਂ ਤੋਂ। ਆਹ ਗੁਰਦਾਸਪੁਰ ਤੋਂ ਆ ਜੀ ਰਘਬੀਰ ਭਾਜੀ, ਜੋ ਕਿ ਆਪਣੇ ਸ਼ਹਿਰ ਦਾ ਬਹੁਤ ਇੱਜ਼ਤ ਮਾਣ ਕਰਦੇ ਨੇ। ਇੱਧਰ ਨੂੰ ਮੂੰਹ ਕਰਕੇ ਬੈਠੇ ਆ। ਆਹ ਸਾਡਾ ਉੱਪਲਾਂ ਵਾਲਾ ਪ੍ਰਾਹੁਣਾ ਜੀ। ਸਾਡੀਆਂ ਭੈਣਾਂ ਕਾਫੀ ਸੀ, ਫਿਰ ਇੱਕ ਇੱਕ ਸਾਰਿਆਂ ਨੂੰ ਦੇ ਦਿੱਤੀ ਆਪਾਂ, ਕਿਹਾ ਵੀ ਗੁੱਸਾ ਨਾ ਕਰੇ ਕੋਈ। ਤਿੰਨ ਚਾਰ ਭੈਣਾਂ ਸੀ, ਫਿਰ ਸਾਰੀਆਂ ਵਿਆਹ ਤੀਆਂ, ਫਿਰ ਆਖਿਆ ਚੱਲ।
ਹੈ ਨਹੀਂ, ਖੜਦਾ ਕੋਈ ਨਹੀਂ ਨਾ ਦੇ ਦਿੱਤੀ।
ਹੈਂ? ਆਹ ਸੋਨੀ ਭਾਜੀ ਆ, ਠੀਕ ਹੈ, ਕਲਾਨੌਰ ਤੋਂ ਜੀ। ਹਾਂ, ਇਹ ਦੋਵੇਂ ਸਾਲਾ ਭਣਵਈਆ ਬੈਠੇ ਆ। ਤਰਲੋਕ ਭਾਜੀ ਕੋਟਲੇ ਤੋਂ ਜੀ। ਆਹ ਕਾਲਾ ਭਾਜੀ ਆ ਜੀ ਰਸਿਆਂ ਤੋਂ। ਉਹ ਸਾਡੀਆਂ ਬੱਸਾਂ ਲੱਗੀਆਂ ਜੀ, ਸੱਤ ਅੱਠ ਬੱਸਾਂ ਆਈਆਂ ਜੀ। ਇਹ ਆਪਾਂ ਤੁਹਾਨੂੰ ਦੱਸਿਆ ਸੀ ਨਾ ਗੁਰਦਾਸਪੁਰ ਆਏ ਆ। ਵਾਹਿਗੁਰੂ ਜੀ, ਆਹ ਪੀਰਾਂ ਦੀ ਜਗ੍ਹਾ ਆ ਜੀ ਲਾਗੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਮਾਤਾ। ਜੈ ਪੀਰਾਂ ਦੀ। ਜੈ ਪੀਰਾਂ ਦੀ, ਗੁਰਦਾਸਪੁਰ ਸ਼ਹਿਰ ਹੈ ਜੀ। ਉਹ ਜਹਾਜ਼ ਚੌਂਕ ਹੈ ਜੀ। ਗੁਰਦਾਸਪੁਰ ਦਾ ਜੀ ਜਹਾਜ਼ ਚੌਂਕ ਹੈ ਜੀ। ਆਹ ਕਾਲਾ ਭਾਜੀ। ਆਹ ਆਟੋ ਲੱਗੇ ਆ ਜੀ, ਦੀਨਾਨਗਰ ਨੂੰ ਜਾਂਦੇ ਜੀ ਇੱਥੋਂ। ਗੁਰਦਾਸਪੁਰ ਪੁਰਾਣਾ ਬੱਸ ਅੱਡਾ ਜੀ।
ਉਹ ਬਹਿ ਜਾਓ, ਬਹਿ ਜਾਓ। ਥੱਲੇ ਬਹੋ, ਥੱਲੇ।